ਸ਼ਹੀਦ ਸੁਰਿੰਦਰ ਸਿੰਘ, ਜਿਨ੍ਹਾਂ ਦੀ ਡਿਊਟੀ ਦੌਰਾਨ ਗੰਗਾ ਨਗਰ ਅੱਗੇ ਦੇ ਵਿੱਚ ਸ਼ਹੀਦੀ ਪ੍ਰਾਪਤ ਹੋਈ, ਤਾਂ ਅੱਜ ਉਹਨਾਂ ਦੇ ਘਰੇ ਆਏ ਹਾਂ, ਕਿਉਂਕਿ ਚੋਣ ਜਾਬਤਾ ਲੱਗਣ ਕਰਕੇ ਕੋਈ ਤੁਸੀਂ ਗ੍ਰਾਂਟ ਨਹੀਂ ਦੇ ਸਕਦੇ। ਪਰ ਪੰਜਾਬ ਸਰਕਾਰ ਦੀ ਜਿਹੜੀ ਸਕੀਮ ਹੈ, ਜਿਹੜਾ ਮਾਨ ਸਨਮਾਨ ਦੀ ਸਕੀਮ ਹੈ, ਹੁਣ ਤਾਂ ਸ਼ਹੀਦ ਦੇ ਪਰਿਵਾਰ ਦਾ ਜਾਂ ਸ਼ਹੀਦ ਦੇ ਜਾਨ ਦਾ ਕੋਈ ਮੁੱਲ ਨਹੀਂ ਹੈ, ਪਰ ਇੱਕ ਕਰੋੜ ਰੁਪਏ ਦਾ ਆਰਥਿਕ ਸਹਾਇਤਾ ਤਾਂ ਕਿ ਕਬੀਲਦਾਰੀ ਚੱਲਦੀ ਰਹੇ, ਬੱਚੇ ਪੜ੍ਹਾਏ ਜਾਣ ਤੇ ਕੋਈ ਆਰਥਿਕ ਤੰਗੀ ਨਾ ਆਵੇ ਸ਼ਹੀਦ ਦੇ ਪਰਿਵਾਰ ਨੂੰ। ਇਹ ਸਾਡੀ ਸਕੀਮ ਦਿੱਲੀ 'ਚ ਵੀ ਚੱਲਦੀ ਹੈ, ਅਰਵਿੰਦ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ। ਦਿੱਲੀ ਦੇ ਵੀ ਜਾਂ ਕੋਈ ਪੁਲਿਸ ਵਾਲਾ ਜਾਂ ਕੋਈ ਫੌਜ ਦਾ ਜਵਾਨ ਜੇ ਡਿਊਟੀ ਦੌਰਾਨ ਸ਼ਹੀਦ ਹੋਇਆ, ਇੱਕ ਕਰੋੜ ਰੁਪਈਆ। ਸ਼ਹੀਦ ਜਿਹੜੇ ਸੀ ਸੁਰਿੰਦਰ ਸਿੰਘ, ਉਹਨਾਂ ਦੇ ਨਾਮ ਤੇ ਇੱਕ ਗੇਟ ਬਣੂਗਾ ਯਾਦਗਾਰ। ਇੱਕ ਚੂੜੀਆਂ ਪਿੰਡ ਦੇ ਵਿੱਚ ਖੋ ਖੋ ਦੇ ਵਿੱਚ ਬਹੁਤ ਸਾਰੇ ਬੱਚੇ ਨੈਸ਼ਨਲ ਲੈਵਲ ਤੇ ਖੇਡ ਕੇ ਆਉਂਦੇ, ਫੁੱਟਬਾਲ ਤੇ ਖੇਡ ਕੇ ਆਉਂਦੇ, ਇੱਕ ਇੱਕ ਸਪੋਰਟਸ ਨਰਸਰੀ ਇਸ ਪਿੰਡ ਨੂੰ ਦੇਵਾਂਗੇ ਤੇ ਇੱਥੋਂ ਹਮੀਰਗੜ੍ਹ ਵਾਲੀ ਜਿਹੜੀ ਸੜਕ ਹੈ, ਉਹ ਵੀ ਸ਼ਹੀਦ ਦੇ ਨਾਂ ਤੇ ਬਣਾਈ। ਦੇਖੋ, ਦੌਰਾ ਤਾਂ ਕਾਹਦਾ ਕੀਤਾ, ਇਹ ਹੈ ਕਿ ਜੇ ਹੜ੍ਹ ਆਉਣ ਤੋਂ ਬਾਅਦ ਜਿੰਨਾ ਮੁਆਵਜ਼ੇ ਦੀ ਵਿੱਚ ਪੈਸੇ ਜਾਂਦੇ ਨੇ, ਜੇ ਉਹ ਤੋਂ ਅੱਧਿਆਂ ਤੋਂ ਵੀ ਘੱਟ ਸਫਾਈ ਤੇ ਲੱਗ ਜਾਣ ਪਹਿਲਾਂ ਹੀ, ਹੜ੍ਹ ਆਵੇ ਹੀ ਨਾ, ਹਨਾ। ਸੋ ਅਸੀਂ ਪਹਿਲਾਂ ਹੀ ਤਿਆਰੀ ਕੀਤੀ ਹੋਈ ਹੈ ਇਸ ਵਾਰ, ਪਹਿਲਾਂ ਵੀ ਕੀਤੀ ਸੀ ਪਿਛਲੇ ਸਾਲ ਵੀ, ਪਰ ਪਿਛਲੇ ਸਾਲ ਬਹੁਤ ਜ਼ਿਆਦਾ ਪਾਣੀ ਆ ਗਿਆ ਸੀਗਾ। ਅੱਠ ਨੌਂ ਜੁਲਾਈ ਨੂੰ ਤਾਂ ਹੜ੍ਹ ਆ ਗਈ ਸੀ, ਜੋ ਕਿ ਆਮ ਤੌਰ ਤੇ ਹਰ ਵਾਰ ਹੁੰਦਾ ਨਹੀਂ। ਸੋ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਦਿਨ ਦੇਖਣੇ ਨਾ ਪੈਣ, ਪਰ ਸਾਡੇ ਵੱਲੋਂ ਮਨੁੱਖੀ ਕਮੀ ਕਰਕੇ ਕੋਈ ਕੋਈ ਬੰਨ ਨਾ ਟੁੱਟੇ, ਕੋਈ ਕਿਨਾਰਾ ਨਾ ਟੁੱਟੇ। ਇਸ ਕਰਕੇ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਨੇ। ਬੋਰੀਆਂ ਦੀ ਘਾਟ ਨਾ ਹੋਵੇ, ਸਾਡੇ ਕੋਲ ਜੇਸੀਬੀ ਹੋਵੇ, ਲੋਕ ਆਪ ਵੀ ਬਹੁਤ ਮਦਦ ਕਰ ਦਿੰਦੇ ਆ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਕਿੱਥੋਂ ਕਿੱਥੋਂ ਕਮਜ਼ੋਰ ਹੈ, ਕਿੱਥੇ ਕਿੱਥੇ ਜਿਹੜੇ ਕਮੀਆਂ ਨੇ। ਸੋ ਲੋਕਾਂ ਨੂੰ ਨਾਲ ਲੈ ਕੇ ਇਸ ਇਲਾਕੇ ਨੂੰ ਮੈਂ ਬਹੁਤ ਚਿਰ ਤੋਂ ਜਾਣਦਾ, ਮੇਰਾ ਤਾਂ ਕਰਮ ਭੂਮੀ ਵੀ ਰਹੀ ਹੈ। ਸਭ ਤੋਂ ਪਹਿਲਾਂ ਵੋਟਾਂ ਦੇ ਵਿੱਚ ਜੋ ਖੜੇ ਹੋਏ ਸੀ, ਇਸ ਇਲਾਕੇ 'ਚ ਹੋਏ ਸੀ। ਸੋ ਇਹਨਾਂ ਇਹਨਾਂ ਪਿੰਡਾਂ ਵਾਲਿਆਂ ਦੀ ਦੇਣ ਨਹੀਂ ਦੇ ਸਕਦੇ। ਸੋ ਸਰਕਾਰ ਵੱਲੋਂ ਜੋ ਵੀ ਹੋਊਗਾ ਬਣਦਾ, ਇੱਕ ਰੁਪਿਆ ਮੰਗਣਗੇ, ਸਵਾ ਰੁਪਿਆ ਦੇਵਾਂਗੇ। ਬਸ ਇਹ ਇਹ ਵੀ ਉਹਨੂੰ ਲਾ ਕੇ ਉੱਥੇ ਤੇ ਲੋਕਾਂ ਨੂੰ ਅਸੀਂ ਘੁੱਗ ਵਸਦਾ ਦੇਖਣਾ ਚਾਹੁੰਦੇ ਹਾਂ।
ਮਾਨ ਸਾਹਿਬ, ਕਈ ਕੰਢੇ ਐਸੇ ਨੇ ਵੀ ਜਿੱਥੇ ਲੋਕਾਂ ਨੇ ਦੱਸਿਆ ਵੀ ਸਾਨੂੰ ਕਮੀਆਂ ਨਜ਼ਰ ਆਉਂਦੀਆਂ ਨੇ।
ਉਹ ਪੂਰੀਆਂ ਹੋ ਜਾਣਗੀਆਂ, ਪੂਰੀਆਂ ਹੋ ਜਾਣਗੀਆਂ, ਕਿਉਂਕਿ ਇਹ ਟਾਈਮ ਹੈਗਾ ਜਦੋਂ ਜੇਸੀਬੀਆਂ ਜਾ ਸਕਦੀਆਂ ਨੇ।
ਉਹ ਉਹਦੇ।
ਪੰਦਰਾਂ ਵੀਹ ਦਿਨਾਂ ਬਾਅਦ ਉੱਥੇ ਝੋਨਾ ਲੱਗ ਜਾਊਗਾ, ਫੇਰ ਨਹੀਂ ਜਾ ਸਕਦਾ। ਸੋ ਅਸੀਂ ਪਹਿਲਾਂ ਹੀ ਚਾਹੁੰਦੇ ਹਾਂ, ਇਸ ਵਾਰ ਬਹੁਤ ਚਿਰ ਪਹਿਲਾਂ ਹੀ ਬਜਟ ਜਾਰੀ ਕਰਤਾ ਸੀ। ਅਸੀਂ ਤਾਂ ਹੁਣ ਜਾਇਜ਼ਾ ਲੈਣ ਹੀ ਆਏ ਹਾਂ ਕਿ ਕੀ ਹੋ ਗਿਆ। ਢਾਈ ਲੱਖ ਦੇ ਕਰੀਬ ਬੋਰੀ ਪਈ ਹੈ ਸਾਡੇ ਕੋਲ, ਜਿਹਚੋਂ ਇੱਕ ਲੱਖ ਦਸ ਹਜ਼ਾਰ ਤਾਂ ਭਰੀ ਪਈ ਹੈ ਤੇ ਬਾਕੀ ਇੱਕ ਲੱਖ ਚਾਲੀ ਹਜ਼ਾਰ ਜਿਹੜੀ ਹੈ ਉਹ ਬੋਰੀ ਸਾਡੇ ਕੋਲ ਪਈ ਹੈ। ਹਫ਼ਤੇ ਦੇ ਵਿੱਚ ਉਹ ਭਰ ਕੇ ਜਿੱਥੇ ਜਿੱਥੇ ਕਮਜ਼ੋਰੀਆਂ ਨੇ ਜਾਂ ਕਿਨਾਰੇ ਕਮਜ਼ੋਰ ਨੇ, ਉਹ ਉੱਥੇ ਉੱਥੇ ਪਹੁੰਚਾ ਦਾਂਗੇ।